ਪਹਿਲਾਂ ਵੀ ਕਰ ਚੁੱਕੇ ਆ ਦੋ।
ਅਟੈਕ ਕੀਤਾ ਹੈ, ਕਿਰਪਾਨ ਮਾਰੀ ਹੈ, ਬੱਚੇ ਦੇ ਖੂਨ ਵਗ ਰਿਹਾ ਹੈ।
ਠੀਕ ਹੈ।
ਕੋਈ ਲੜਾਈ ਤਾਂ ਨਹੀਂ ਤੁਹਾਡੀ ਕੋਈ ਪੁਰਾਣੀ?
ਨਹੀਂ, ਲੜਾਈ ਨਹੀਂ ਹੈ, ਉਹ ਤਾਂ ਸਾਡੀ ਕੰਪਲੇਂਟ ਲਿਖਾਈ ਹੋਈ ਸੀਗੀ, ਤਾਂ ਹੀ ਪਹਿਲਾਂ ਵੀ ਕਰ ਚੁੱਕੇ, ਸਾਡੇ ਮੁੰਡਿਆਂ ਨੂੰ ਮਾਰ ਚੁੱਕੇ ਆ।
ਕਾਦੀ ਕੰਪਲੇਂਟ?
ਧੱਕਾ ਕੀਤਾ ਇਹਨਾਂ ਨੇ।
ਕੀ ਹੋਇਆ ਕੀ?
ਅਸੀਂ
ਹੁਣ ਕਿੱਥੋਂ ਆ ਰਹੇ ਹੋ?
ਮੈਂ ਹੁਣ ਥਾਣੇ ਦੇ ਵਿੱਚ ਲੈ ਗਏ ਸੀ ਸਾਨੂੰ ਚੱਕ ਕੇ, ਮੇਰੇ ਤੇ ਮੇਰੇ ਪੁੱਤਰ ਨੂੰ।
ਹਾਂ।
ਉਹ ਉੱਥੋਂ ਦੀ ਉੱਥੇ ਜਦੋਂ ਲੈ ਕੇ ਗਏ, ਸਾਨੂੰ ਬਿਠਾ ਲਿਆ, ਉਲਟਾ ਕਹਿੰਦੇ ਤੁਸੀਂ ਇੱਥੇ ਨਜਾਇਜ਼ ਕੀਤਾ। ਮੈਂ ਸਾਰੀਆਂ ਕੁਝ ਖਿੱਚਿਆ।
ਹੋਇਆ ਕੀ ਹੈ ਸਭ ਤੋਂ ਪਹਿਲੇ ਮੈਨੂੰ ਕੀ ਹੋਇਆ ਕੀ ਹੈ?
ਉਹ ਮੇਰੇ ਵੀਰ, ਧੱਕਾ ਕੀਤਾ ਇਹਨਾਂ ਨੇ।
ਹਾਂ। ਕੀ ਹੋਇਆ ਕੀ? ਹੁਣ ਕਿੱਥੋਂ ਆ ਰਹੇ ਹੋ?
ਮੈਂ ਹੁਣ ਥਾਣੇ ਦੇ ਵਿੱਚ ਲੈ ਗਏ ਸੀ ਸਾਨੂੰ ਚੱਕ ਕੇ, ਮੇਰੇ ਤੇ ਮੇਰੇ ਪੁੱਤਰ ਨੂੰ।
ਹਾਂ।
ਉਹ ਉੱਥੋਂ ਦੀ ਉੱਥੇ ਜਦੋਂ ਲੈ ਕੇ ਗਏ, ਸਾਨੂੰ ਬਿਠਾ ਲਿਆ, ਉਲਟਾ ਕਹਿੰਦੇ ਤੁਸੀਂ ਇੱਥੇ ਨਜਾਇਜ਼ ਕੀਤਾ। ਮੈਂ ਕਿਹਾ ਜੀ ਅਸੀਂ 1973 74 ਤੋਂ ਲੱਗਿਆ, ਮੇਰੀ ਲੱਤ ਬਹੁਤ ਦਰਦ ਹੈਗੀ ਜੀ, ਮੈਨੂੰ ਪਲੀਜ਼ ਜਾ ਲੈਣ ਦਿਓ, ਕਿਉਂਕਿ ਮੇਰੀ ਬਾਂਹ ਵੀ ਦਰਦ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੇ ਉੱਤੋਂ ਦੀ ਮੈਨੂੰ ਝੂਠੇ ਕੇਸ ਕਹਿ ਕੇ ਮੇਰੇ ਤੇ ਸਾਈਨ ਕਰਾਏ ਨੇ। ਔਰ ਮੈਂ ਇੱਥੇ ਜਿਹੜੇ ਇੰਚਾਰਜ ਸੀਗੇ ਸਾਹਿਬ, ਕੀ ਨਾਮ ਉਹਨਾਂ
ਕਿਹਨੇ ਕਰਵਾਏ?
ਥਾਣੇ ਦਾ, ਥਾਣੇ ਦਾ।
ਦਾ? ਹਾਂਜੀ, ਇੱਥੇ ਮਾਡਲ ਟਾਊਨ 'ਚ।
ਨਹੀਂ, ਲੱਤ ਤੇ ਕੋਈ ਸੱਟਾਂ ਵੱਜੀਆਂ ਤੁਹਾਡੇ?
ਕੀ ਝੂਠੇ ਸਾਈਨ ਕਰਾਏ ਆ?
ਜੀ ਹਾਂ, ਮੈਨੂੰ ਇੱਥੇ ਕੁੱਟਿਆ ਮਾਰਿਆ ਤਲਵਾਰਾਂ ਦੇ ਨਾਲ, ਤੁਹਾਨੂੰ ਸਾਰੇ ਐਵੀਡੈਂਸ ਮਿਲ ਜਾਣਗੇ।
ਕਿਹਨੇ ਕਿਹਨੇ ਕੁੱਟਿਆ ਜੀ?
ਜਿਹੜੇ ਨਜਾਇਜ਼ ਕਬਜ਼ਾ ਕਰਨ ਵਾਲੇ ਆਏ ਸੀਗੇ ਸਾਰੇ ਅਣਪਛਾਤੇ ਜੀ, ਜਿਹੜੇ ਸਾਡੇ ਲੈਂਡਲੋਰਡ ਸੀਗੇ ਉਹਨਾਂ ਦੇ ਰਿਸ਼ਤੇਦਾਰ ਨੇ।
ਕੋਈ ਪਤਾ ਲੱਗਿਆ ਜੀ?
ਅੱਗੋਂ ਸਾਡਾ ਕੇਸ ਚੱਲ ਰਿਹਾ ਆਲਰੇਡੀ।
ਸਰ, ਸ਼ੈਰੀ ਰਿਆੜ ਦਿਖਾਈ ਦੇ ਰਿਹਾ ਹੈਗਾ, ਉਸ ਦਾ ਕੀ?
ਸ਼ਹਿਰੀ ਰਿਆੜ ਮੈਨੂੰ ਨਾਂ ਨਹੀਂ ਪਤਾ ਜੀ, ਪਰ ਅੱਜ ਤੋਂ ਮਹੀਨਾ 10-12 ਦਿਨ ਪਹਿਲਾਂ ਵੀ ਸਾਨੂੰ ਧਮਕੀਆਂ ਦੇ ਗਏ, ਝੂਠੇ ਕੇਸ ਫਸਾਵਾਂਗੇ, ਇਹ ਕਰਾਂਗੇ।
ਮਨਸਿਮਰਤ।
ਅੱਜ ਉਹੀ ਕੀਤਾ ਜੀ। ਯੋਗੀ ਵੀਰ, ਅੱਜ ਧੱਕੇ ਨਾਲ ਸਾਈਨ ਕਰਾਣੇ, ਕਹਿੰਦੇ ਮੈਂ ਤੈਨੂੰ ਚੁੱਕ ਕੇ ਅੰਦਰ ਕਰਦਾ, ਚੁੱਕ ਕੇ ਅੰਦਰ ਕਰਦਾ।
ਕੋਈ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਕੋਈ ਗੱਲ ਨਹੀਂ, ਘਬਰਾਉਣ
ਮੈਂ ਕਿਹਾ ਕਰ ਲੈ, ਇਹ ਮੇਰੇ ਪੁੱਤਰ ਨੂੰ ਛੋੜ ਦੇ।
ਸਰ, ਤੁਹਾਨੂੰ ਲੈ ਕੇ ਕਿੱਥੇ ਗਏ ਸੀਗੇ?
ਦੀ ਲੋੜ ਨਹੀਂ।
ਇੱਥੋਂ ਜੀ ਸਾਨੂੰ ਚੱਕ ਕੇ ਬਿਠਾ ਲਿਆ ਤੇ ਰਸਤੇ ਦੇ ਵਿੱਚ ਜੋ ਉਹਨਾਂ ਨੇ ਅਬਿਊਸਿਵ ਲੈਂਗੁਏਜ ਤੇ ਸਾਨੂੰ ਅੰਦਰ ਕੀਤਾ।
ਸਰ, ਪੁਲਿਸ ਨੇ ਚੱਕਿਆ ਸੀ ਤੁਹਾਨੂੰ ਜਾਂ ਪ੍ਰਾਈਵੇਟ ਬੰਦਿਆਂ ਨੇ, ਕਿਹਨੇ ਚੱਕਿਆ ਹੈਗਾ?
ਇੱਥੋਂ ਵੀ ਪ੍ਰਾਈਵੇਟ ਬੰਦਿਆਂ ਨੇ ਤੇ ਹਮਲਾ ਕੀਤਾ ਜੀ। ਮੈਂ ਉਸ ਟਾਈਮ 100 ਨੰਬਰ ਤੇ ਕਾਲ ਕੀਤੀ ਤੇ ਕੋਈ ਹੈਲਪ ਨਹੀਂ ਆਈ। ਨਾਲ ਦੇ ਨਾਲ ਇਹ ਅਸੀਂ ਤਾਂ ਸੋਚਿਆ ਸਾਡੀ ਹੈਲਪ ਵਾਸਤੇ ਆਏ ਨੇ, ਪਰ ਇਹ ਤਾਂ ਸਾਨੂੰ ਬਾਂਹ ਪਕੜ ਕੇ ਧਕੂ ਕੇ ਅੰਦਰ ਗੱਡੀ 'ਚ ਬਿਠਾ ਕੇ, ਉਹ ਤੁਹਾਨੂੰ ਮਾਰਕੀਟ 'ਚੋਂ ਕੁਛ ਨਾ ਕੁਛ ਪਤਾ ਲੱਗ ਜੂਗਾ, ਸਾਰਿਆਂ ਦੇ ਸਾਹਮਣੇ ਹੋਇਆ,
ਸਾਰੇ ਮਾਰਕੀਟ ਵਾਲੇ ਨਾਲ ਸੀਗੇ,
ਖੁੱਲ ਕੇ ਬੋਲੋ, ਖੁੱਲ ਕੇ।
ਦਿਨ ਦਿਹਾੜੇ, ਦਿਨ ਦਿਹਾੜੇ ਹੋਇਆ ਕੰਮ। ਉੱਥੇ ਮੈਨੂੰ ਬਿਠਾ ਕੇ ਰੱਖਿਆ ਤੇ ਉੱਥੇ ਅੰਦਰ ਉਹ ਅੰਦਰ ਜਿੱਥੇ ਚੋਰ ਚੱਕੇ, ਜਿੱਥੇ ਹਥਕੜੀਆਂ ਲੱਗੀਆਂ ਨੇ, ਉੱਥੇ ਬਿਠਾਇਆ ਥਾਣੇ ਦੇ ਕੀ ਮਾਡਲ ਟਾਊਨ।
ਥਾਣੇ 'ਚ। ਸਰ, ਮਾਮਲਾ ਤੁਹਾਡਾ ਕੋਰਟ 'ਚ ਚੱਲ ਰਿਹਾ ਜੀ?
ਹਾਂਜੀ
ਸਰ, ਪੁਲਿਸ ਨੇ ਤੁਹਾਨੂੰ ਕੋਈ ਧਮਕੀ ਦਿੱਤੀ ਹੈ?
ਸਰ, ਇਸ ਤੋਂ ਵੱਡੀ ਕੀ ਧਮਕੀ? ਤੂੰ ਸਾਈਨ ਕਰ, ਨਹੀਂ ਤੇ ਤੈਨੂੰ ਅੱਜ ਹੀ ਅੰਦਰ ਕਰ ਦਾਂਗੇ, ਅੱਜ ਹੀ ਅੰਦਰ ਕਰਾਂਗਾ, ਤੂੰ ਸਾਰੀ ਜ਼ਿੰਦਗੀ ਧੱਕੇ ਖਾਏਂਗਾ ਜੇਲ੍ਹਾਂ ਦੇ ਵਿੱਚ ਤੇ ਤੇਰਾ ਮੁੰਡਾ ਜਵਾਨ ਨਾਲ।
ਕੋਲੇ ਕਾਗਜ਼ਾਂ ਸਾਈਨ ਕਰਾਏ ਹੈ।
ਇਹ ਸਪਸ਼ਟ ਸੀ। ਮੈਂ ਮਰਦਾ ਕੀ ਨਾ ਕਰਦਾ। ਮੈਂ ਕਿਹਾ ਜੀ ਮੈਨੂੰ ਤੁਸੀਂ ਛੱਡੋ, ਸਾਈਨ।
ਜਿਹਦੇ ਵੱਲੋਂ ਪੁਲਿਸ ਐਸਐਚਓ ਵੱਲੋਂ ਦਿੱਤੀ
ਇੱਥੇ ਜੀ ਪਤਾ ਨਹੀਂ ਜੀ ਉੱਪਰ ਉਹਦੀ ਜੱਗ ਲੱਗਿਆ, ਕੀ ਹੋਇਆ ਰੱਬ ਨੂੰ ਪਤਾ ਜਾਂ ਰੱਬ। ਸਰ, ਮੈਨੂੰ ਜਾ ਲੈਣ ਦਿਓ, ਮੇਰੀ ਲੱਤ ਬਹੁਤ ਦਰਦ ਹੋ ਰਹੀ ਹੈ।
ਅੱਜ ਜੀ ਇੱਥੇ ਕੋਹਲੀ ਸਵੀਟ ਦੇ ਨਾਮ ਤੇ ਪਟਿਆਲੇ ਦੀ ਬੜੀ 50 ਸਾਲ ਪੁਰਾਣੀ ਮਸ਼ਹੂਰ ਦੁਕਾਨ ਹੈ। ਵਿਡੋ ਲੇਡੀਜ਼ ਦੇ ਵਿਚਾਰੇ, ਉਹਨਾਂ ਦੇ ਜਵਾਈ ਆਏ ਹੋਏ ਸੀਗੇ, ਤਾਂ ਜਿਹੜੇ ਇਹਨਾਂ ਦੇ ਲੈਂਡਲੋਰਡ ਹੈ, ਉਹਨਾਂ ਨੇ ਕੁਝ ਗੁੰਡਿਆਂ ਨੂੰ ਬੁਲਾ ਕੇ ਇਹਨਾਂ ਦੇ ਉੱਪਰ ਪਹਿਲੇ ਅਟੈਕ ਕੀਤਾ।
ਪਹਿਲਾਂ ਵੀ ਕੱਟ ਚੁੱਕੇ ਆ ਦੋ ਵਾਰੀ।
ਅਟੈਕ ਕੀਤਾ ਹੈ, ਕਿਰਪਾਨ ਮਾਰੀ ਹੈ, ਬੱਚੇ ਦੇ ਖੂਨ ਵਗ ਰਿਹਾ ਹੈ। ਨਾਲ ਇਹਨਾਂ ਦਾ ਬੇਟਾ ਸੀਗਾ ਔਰ ਇਹਨਾਂ ਨੇ ਪੁਲਿਸ ਨੂੰ ਫੋਨ ਕੀਤਾ। ਪਿੱਛੋਂ ਆ ਕੇ ਸਾਰੇ ਕੂਲਰ ਕਾਲਰ ਇਹਨਾਂ ਤੋੜ ਗਏ, ਸਮਾਨ ਇਹਨਾਂ ਨੇ ਚੱਕ ਲਿਆ। ਉਸ ਤੋਂ ਬਾਅਦ ਪੁਲਿਸ ਵਾਲੇ ਆਏ, ਇਹਨਾਂ ਦੇ ਬੇਟੇ ਨੂੰ, ਹਸਬੰਡ ਨੂੰ ਚੱਕ ਕੇ ਲੈ ਗਏ। ਡੀਐਸਪੀ ਕੋਲ ਗਏ, ਐਸਐਸਪੀ ਕੋਲ ਗਏ, ਐਸਪੀ ਸਾਹਿਬ ਕੋਲ ਗਏ, ਕੋਈ ਦੱਸਣ ਨੂੰ ਤਿਆਰ ਨਹੀਂ ਬੰਦਾ ਕਿੱਥੇ ਹੈ। ਔਰ ਪੁਲਿਸ ਦੀ ਵਰਦੀ 'ਚ ਬੰਦੇ ਲੈ ਗਏ ਹੈ। ਔਰ ਉਸ ਤੋਂ ਬਾਅਦ ਕੀ ਹੋਇਆ, ਪੁਲਿਸ ਵਾਲਿਆਂ ਨੇ ਅੰਦਰੋਂ ਆ ਕੇ ਜਿਹੜੇ ਅੰਦਰ ਸਰਵੈਂਟ ਸੀਗੇ, ਉਹਨਾਂ ਨੂੰ ਥੱਪੜ ਮਾਰੇ ਹੈ ਔਰ ਅੰਦਰੋਂ ਡੀਵੀਆਰ ਵਗੈਰਾ ਸਾਰਾ ਪੱਟ ਕੇ ਆ ਗਏ, ਕਿਉਂਕਿ ਬੰਦਿਆਂ ਦੇ ਫੇਸ ਆਏ ਹੋਏ ਸੀਗੇ ਅੰਦਰ।
ਕਾਰਨ ਕੀ ਹੈ ਜੀ?
ਕਾਰਨ ਦੁਕਾਨ ਤੇ ਕਬਜ਼ਾ।
ਅੱਛਾ ਜੀ।
ਦੁਕਾਨ ਤੇ ਕਬਜ਼ੇ ਕਰਕੇ ਸਾਰਾ ਇਹ ਚੱਕਰ ਪਾ ਰਹੇ ਆ ਔਰ ਇਹ ਗੁੰਡਾਗਰਦੀ, ਇਹ ਇਕੱਲੇ ਨਹੀਂ ਹੈਗੇ। ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ, ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਇਕੱਲੇ ਨਹੀਂ ਹੈਗੇ। ਜੇ ਵਿਡੋ ਲੇਡੀ ਹੈ, ਸਾਰੀ ਮਾਰਕੀਟ ਇਹਨਾਂ ਨਾਲ ਖੜੀ ਹੈ ਔਰ ਮਰਦੇ ਦਮ ਤੱਕ ਅਸੀਂ ਇਹ ਕੰਮ ਨਹੀਂ ਹੋਣ ਦਾਂਗੇ। ਜਿਹੜੇ ਸਾਡੇ ਬੰਦੇ ਇਸੇ ਕਰਕੇ ਪਿੱਛੇ 22 ਨੰਬਰ ਫਾਟਕ ਪੁਲ ਦੇ ਉੱਪਰ ਜਾਮ ਹੈ।
ਹੁਣ ਜਾਮ ਕੀਤਾ ਤੁਸੀਂ, ਕਿਹੜੀ ਜਗ੍ਹਾ ਜਾਮ?
ਮੇਰਾ ਸੁਖਜਿੰਦਰ ਕੌਰ ਹੈ।
ਕੀ ਹੋਇਆ ਸੁਖਜਿੰਦਰ ਜੀ ਹੁਣੇ?
ਕੁਛ ਨਹੀਂ ਹੋਇਆ, ਪਤਾ ਨਹੀਂ 15-20 ਬੰਦੇ ਇੱਕਦਮ ਇਕੱਠੇ ਆਏ, ਪਿੱਛੇ ਸਾਰਾ ਨਾ ਆਊਟਿੰਗ ਕਰਨ ਲੱਗਿਆ। ਅਸੀਂ ਗਏ ਤਾਂ ਇਹਨਾਂ ਨੂੰ ਲੁਕਾ ਕੇ ਵਰੇ, ਹਾਰਟ ਦੇ ਪੇਸ਼ੈਂਟ ਇੰਨੇ ਜ਼ਬਰਦਸਤ ਤੇ ਇੰਨੀ ਜ਼ੋਰ ਦੀ ਫਿਰ ਕਿਰਪਾਨ ਨਾਲ ਨਿਕਾਲ ਕੇ ਮਾਰਨ ਲੱਗੇ ਤੇ ਅਸੀਂ ਪੁਲਿਸ ਸਟੇਸ਼ਨ ਕੰਪਲੇਂਟ ਲਿਖਾਈ 100 ਨੰਬਰ ਤੇ। ਤੇ ਥੋੜੀ ਦੇਰ ਬਾਅਦ ਜਦੋਂ ਕੁੱਟ ਮਾਰ ਕੇ ਚਲੇ ਗਏ, ਉਸ ਤੋਂ ਬਾਅਦ ਪੁਲਿਸ ਵਾਲੇ ਆਏ। ਅਸੀਂ ਕਿਹਾ ਵੀ ਐਵੇਂ ਤੁਹਾਨੂੰ ਕੰਪਲੇਂਟ ਗਈ ਹੈ। ਕਹਿੰਦੇ ਨਹੀਂ, ਤੁਸੀਂ ਚੱਲੋ ਅੰਦਰ। ਮੇਰੇ ਹਸਬੰਡ ਨੂੰ ਲੱਗਿਆ, ਉਸ ਤੋਂ ਬਾਅਦ ਉਹ ਲੱਭ ਹੀ ਨਹੀਂ ਰਹੇ, ਨਾ ਸਿਵਲ ਲਾਈਨ, ਨਾ ਐਸਪੀ ਕੋਲ ਹੋਇਆ, ਡੀਐਸਪੀ ਕੋਲ ਹੋਇਆ, ਕੋਈ ਸੁਣਵਾਈ ਨਹੀਂ ਹੈ।
ਕੌਣ ਆਏ ਸੀਗੇ, ਕੌਣ ਲੋਕ ਸੀਗੇ ਉਹ ਕੋਈ ਪੁਰਾਣੇ?
ਪਤਾ ਹੀ ਨਹੀਂ ਸਾਨੂੰ ਤਾਂ, ਸਾਡੇ ਤਾਂ ਇੱਧਰ ਹੀ ਹੈਗਾ ਸਾਨੂੰ ਮਤਲਬ ਐਗਜ਼ੈਕਟਲੀ ਬੰਦੇ ਤਾਂ ਗੁੰਡੇ ਹੀ ਸੀਗੇ, ਮਾਰ ਰਹੇ ਸੀ, ਕੁੱਟ ਰਹੇ ਸੀਗੇ, ਕੁਝ ਨਹੀਂ ਸੁਣਦੇ।
ਸਿੱਧਾ ਆ ਕੇ ਮਾਰਨਾ ਸ਼ੁਰੂ ਕਰ?
ਹਾਂ, ਨਹੀਂ, ਸਾਨੂੰ ਅਸੀਂ ਤਾਂ ਗਏ ਆ ਤਾਂ ਮਾਰਨਾ ਸ਼ੁਰੂ ਕਰਤਾ ਵੀ ਤੁਸੀਂ ਸਾਡੇ ਕੂਲਰ ਵਗੈਰਾ ਕਿੱਥੇ ਚੁੱਕ ਕੇ ਰੱਖ ਰਹੇ ਹੋ। ਉਹ ਸਾਡਾ ਕੂਲਰ ਸਮਾਨ ਪਿਆ ਸੀ, ਚੁੱਕ ਚੁੱਕ ਕੇ ਗੇਰ ਰਹੇ ਸੀਗੇ।
ਕੋਈ ਲੜਾਈ ਤੇ ਨਹੀਂ ਤੁਹਾਡੀ ਕੋਈ ਪੁਰਾਣੀ?
ਨਹੀਂ, ਲੜਾਈ ਨਹੀਂ ਹੈ, ਉਹ ਤਾਂ ਸਾਡੀ ਕੰਪਲੇਂਟ ਲਿਖਾਈ ਹੋਈ ਸੀਗੀ, ਤਾਂ ਹੀ ਪਹਿਲਾਂ ਵੀ ਕਰ ਚੁੱਕੇ, ਸਾਡੇ ਮੁੰਡਿਆਂ ਨੂੰ ਮਾਰ ਚੁੱਕੇ ਆ।
ਕਾਦੀ ਕੰਪਲੇਂਟ?
ਇੱਕ ਪੁਲਿਸ ਕੋਲੇ 112 ਪੇ ਇਨਫੋਰਮੇਸ਼ਨ ਆਈ ਕਿ ਕੋਈ ਦੋ ਪੱਖਾਂ ਦੀ ਲੜਾਈ ਹੈ 22 ਨੰਬਰ ਫਾਟਕ ਦੇ ਕੋਲੇ, ਕੋਈ ਦੁਕਾਨ ਸੀ ਕੋਹਲੀ ਸਵੀਟਸ ਕਰਕੇ, ਤੇ ਦੂਜੀ ਪਾਰਟੀ ਨਾਲ ਕੋਈ ਪ੍ਰਾਪਰਟੀ ਡਿਸਪਿਊਟ ਸੀਗਾ ਤੇ ਉਹਨਾਂ ਦੀ ਕੋਈ ਪ੍ਰਾਪਰਟੀ ਨੂੰ ਦੇ ਕਬਜ਼ਾ ਨੂੰ ਲੈ ਕੇ ਲੜਾਈ ਹੋਈ ਸੀਗੀ। ਪੁਲਿਸ ਪਾਰਟੀ ਉੱਥੇ ਨਾਲ ਦੇ ਨਾਲ ਪਹੁੰਚੀ ਤੇ ਉਹਨਾਂ ਦਾ ਲੜਾਈ ਝਗੜਾ ਰੁਕਾਉਣ ਲਈ, ਦੋਨਾਂ ਨੂੰ ਸਮਝਾਉਣ ਲਈ ਇੱਕ ਵਾਰ ਚੌਕੀ ਵਿੱਚ ਲੈ ਕੇ ਗਈ ਹੈ ਤੇ ਉਹਨੂੰ ਸਮਝਾ ਕੇ ਜਿਹੜਾ ਹੈ ਬਣਦੀ ਕਾਰਵਾਈ ਅਸੀਂ ਕਰਾਂਗੇ, ਜਿਹੜੀ ਕਾਨੂੰਨੀ ਕਾਰਵਾਈ ਹੈ। ਇਹਦੇ ਵਿੱਚ ਮੈਂ ਇਹ ਕਹਿਣਾ ਚਾਹਾਂਗਾ ਕਿ ਇੱਥੇ ਕਈ ਜਿਹੜੇ ਹੈ ਮੀਡੀਆ ਆਊਟਲੈਟਸ, ਉੱਥੇ ਲਿਖਿਆ ਗਿਆ ਹੈ ਕਿ ਜੀ ਗੂਨਸ ਹੈਗੇ ਹੈ, ਜੇ ਗੁੰਡੇ ਹੈ, ਉਹ ਚੱਕ ਕੇ ਲੈ ਕੇ ਗਏ। ਉਹ ਜਿਹੀ ਬਿਲਕੁਲ ਵੀ ਨਹੀਂ ਹੈਗੀ ਹੈ। ਜਿਹੜਾ ਹੈ ਆਪਣੀ ਚੌਕੀ ਇੰਚਾਰਜ ਜਿਹੜਾ ਹੈ, ਮਾਡਲ ਟਾਊਨ ਚੌਕੀ ਦੇ ਮੁਲਾਜ਼ਮ ਸੀਗੇ, ਉਹੀ 112 ਦੀ ਕੰਪਲੇਂਟ ਦੇ ਮੁਤਾਬਿਕ ਜਿਹੜਾ ਆਏ ਹੈ ਤੇ ਉਹਨਾਂ ਨੂੰ ਜਿਹੜਾ ਹੈ ਉਹਦਾ ਲੜਾਈ ਝਗੜਾ ਨੂੰ ਰੋਕਣ ਲਈ ਉਹਨੂੰ ਜਿਹੜਾ ਹੈ ਮਾਡਲ ਟਾਊਨ ਚੌਕੀ ਲੈ ਕੇ ਗਏ ਹੈ ਤੇ ਉਹਨਾਂ ਦੇ ਉੱਤੇ ਜਿਹੜੀ ਵੀ ਬਣਦੀ ਕਾਰਵਾਈ ਹੈ, ਕਾਨੂੰਨੀ ਕਾਰਵਾਈ, ਉਹ ਅਸੀਂ ਕਰਾਂਗੇ।
ਸਰ, ਲੱਗਦਾ ਹੈ ਕਿ ਉੱਥੇ ਜਿਹੜੇ ਕਿਰਪਾਨਾਂ ਵੀ ਸੀ, ਡੰਡੇ ਵਗੈਰਾ ਸੀਗੇ, ਕਿ ਗੂਨਸ ਪਹੁੰਚੇ ਸੀਗੇ ਜਾਂ ਆਪਸ ਵਿੱਚ ਜਿਹੜਾ ਝਗੜਾ ਸੀਗਾ? ਕਿਉਂਕਿ ਕਿਰਪਾਨ ਸੀਸੀਟੀਵੀ ਕਾਫੀ ਵਾਇਰਲ ਹੋ ਰਹੀ ਹੈ ਸਰ।
ਦੇਖੋ ਜੀ, ਇੱਕ ਵਾਰ ਮਾਮਲੇ ਨੂੰ ਸ਼ਾਂਤ ਕੀਤਾ ਗਿਆ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕੀਤਾ ਗਿਆ ਤੇ ਅਸੀਂ ਸਾਰੀ ਵੀਡੀਓਜ਼ ਨੂੰ ਚੰਗੀ ਤਰ੍ਹਾਂ ਜੰਜਾਈ ਨਾਲ, ਡੂੰਘਾਈ ਨਾਲ ਦੇਖਾਂਗੇ ਤੇ ਜੋ ਵੀ ਜਿਨ੍ਹਾਂ ਦੀ ਵੀ ਗਲਤੀ ਹੋਊਗੀ, ਉਹਦੇ ਖਿਲਾਫ ਬਣਦੀ ਕਾਰਵਾਈ ਅਸੀਂ ਕਰਾਂਗੇ।
ਜਿਨ੍ਹਾਂ ਕੋਲ ਵੈਪਨ ਸੀ, ਉਹ ਆਇਡੈਂਟੀਫਾਈ ਹੋਏ ਨੇ ਜੀ, ਕੌਣ ਨੇ, ਕਿੱਥੋਂ ਦੇ ਬੰਦੇ ਨੇ? ਕੋਈ ਪੋਲੀਟੀਕਲ ਵੀ ਬੰਦੇ ਇਨਵੋਲਵਮੈਂਟ ਹੈਗੀ ਵਿੱਚ ਇਹਦੇ?
ਨਹੀਂ, ਕੋਈ ਪੋਲੀਟੀਕਲ ਐਂਗਲ ਨਹੀਂ ਹੈ ਜੀ ਇਹਦੇ ਵਿੱਚ, ਦੋ ਪੱਖਾਂ ਦੀ ਲੜਾਈ ਹੈ ਤੇ ਵੀਡੀਓਜ਼ ਅਸੀਂ ਦੇਖਾਂਗੇ। ਇੱਕ ਵਾਰ ਮਾਹੌਲ ਨੂੰ ਸ਼ਾਂਤ ਕੀਤਾ ਗਿਆ, ਜਾਮ ਜੁਮ ਇੱਥੇ ਲਗਾ ਦਿੱਤਾ ਗਿਆ ਸੀਗਾ, ਉਹਨੂੰ ਸ਼ਾਂਤ ਕਰਕੇ ਬਿਠਾਇਆ ਗਿਆ ਤੇ ਜੋ ਬਣਦੀ ਕਾਰਵਾਈ ਹੋਗੀ, ਵੀਡੀਓ ਨੂੰ ਵਾਚ ਕੇ ਅਸੀਂ ਕਰਾਂਗੇ।
ਇੱਕ ਸਰੀ ਰਿਆੜ ਦਾ ਨਾਮ ਆ ਰਿਹਾ ਸਰ, ਉਹਦਾ ਕੀ ਇਹਦੇ ਚ ਲੈਣ ਦੇਣ ਹੈ?
ਉਹਦਾ ਅਸੀਂ ਅਜੇ ਕੋਈ ਕਮੈਂਟ ਨਹੀਂ ਦੇ ਸਕਦੇ। ਜਦੋਂ ਤੱਕ ਅਸੀਂ ਡੂੰਘਾਈ ਨਾਲ ਨਹੀਂ ਦੇਖਦੇ ਚੀਜ਼, ਉਹਦੇ ਬਾਅਦ ਹੀ ਅਸੀਂ ਕਮੈਂਟ ਕਰਾਂਗੇ।
ਸਰ, ਪਰਮਵੀਰ ਸਾਨੀ ਨੇ ਜਿਹੜੇ ਉਹ ਵਾਪਸ ਆ ਚੁੱਕੇ ਨੇ, ਪਰ ਇੱਕ ਅਮਿਤੋਜ ਉਹਨਾਂ ਦਾ ਬੇਟਾ ਹੈਗਾ, ਉਹਦੇ ਬਾਰੇ ਕੀ ਜੀ? ਉਹ ਹਲੇ ਹਿਰਾਸਤ 'ਚ ਹੈ ਜਾਂ ਉਸ ਨੂੰ ਵੀ ਛੱਡ ਦਿੱਤਾ ਗਿਆ?
ਕੋਈ ਹਿਰਾਸਤ 'ਚ ਨਹੀਂ ਹੈ ਜੀ, ਉਹਨੂੰ ਬਿਠਾਇਆ ਗਿਆ ਸੀਗਾ ਤੇ ਉਹਦੇ ਉੱਤੇ ਜਿਹੜਾ ਹੈ ਪ੍ਰੀਵੈਂਟਿਵ ਐਕਸ਼ਨ ਅਸੀਂ ਲੈ ਰਹੇ ਨੇ ਤੇ ਬਿਲਕੁਲ ਛੱਡ ਦਿੱਤਾ ਗਿਆ ਹੈ, ਉਹ ਕੋਈ ਕਿਸੇ ਵੀ ਡਿਟੈਂਸ਼ਨ ਦੇ ਵਿੱਚ ਨਹੀਂ ਹੈ ਜੀ।
ਕੀ ਉਹਨੂੰ ਛੱਡ ਦਿੱਤਾ ਗਿਆ ਪੁਲਿਸ ਨੇ?
ਸਰ, ਆਪ ਜਿਹੜੇ ਕੁਝ ਰਾਉਂਡ ਅਪ ਵੀ ਕਰੇ ਸੀਗੇ, ਕਿਉਂਕਿ ਜਦੋਂ ਪੁਲਿਸ ਮੌਕੇ ਤੇ ਪਹੁੰਚੀ ਹੈਗੀ ਆ, ਸੋ ਕਿਉਂਕਿ ਮੌਕੇ ਨੂੰ ਨਜ਼ਾਕਤ ਨੂੰ ਦੇਖਦੇ ਹੋਏ।
ਤੇ ਦੋ ਬੰਦੇ ਰਾਉਂਡ ਅਪ ਕੀਤੇ ਗਏ ਸੀਗੇ ਕਿਉਂਕਿ ਉੱਥੇ ਲੜਾਈ ਝਗੜੇ ਦਾ ਖਤਰਾ ਸੀਗਾ, ਬਟ ਉਹਨੂੰ ਜਦੋਂ ਮਾਮਲਾ ਸ਼ਾਂਤ ਹੋ ਗਿਆ, ਉਹਨੂੰ ਛੱਡ ਦਿੱਤਾ ਗਿਆ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਪੁਲਿਸ ਵਾਲੇ ਹੀ ਡੀਵੀਆਰ ਪੱਟ ਰਹੇ ਨੇ, ਸੀਸੀਟੀਵੀ ਪੱਟ ਰਹੇ ਨੇ। ਉਸ ਦਾ ਕੀ ਕਾਰਨ ਹੈ ਜੀ ਉਸ ਦੁਕਾਨ ਦੇ ਅੰਦਰ?
ਉਹ ਵੀਡੀਓ ਜੀ ਅਸੀਂ ਦੇਖਣਗੇ, ਸੀਨੀਅਰ ਅਫਸਰ ਦੇਖਣਗੇ ਤੇ ਅਗਰ ਕਿਸੇ ਦੀ ਗਲਤੀ ਹੈਗੀ ਮੁਲਾਜ਼ਮ ਦੀ ਤਾਂ ਉਹਦੇ ਉੱਤੇ ਐਕਸ਼ਨ ਲਵਾਂਗੇ।
ਸਰ, ਕੋਈ ਕਹਿ ਰਿਹਾ ਵੀ ਸਾਈਨ ਵੀ ਕਰਾਏ ਗਏ ਮੇਰੇ ਨਾਲ ਜ਼ਬਰਦਸਤੀ, ਮੇਰੇ ਤੋਂ ਸਾਈਨ ਕਰਾਏ ਗਏ, ਨਹੀਂ ਤਾਂ ਤੇਰੇ ਪਰਚਾ ਆਊਗਾ ਕਹਿੰਦੇ।
ਐਲੀਗੇਸ਼ਨ ਲਗਾ ਕੇ ਗਏ।
ਉਹ ਮੈਂ ਕਹਿ ਰਿਹਾ ਜੀ, ਹੁਣ ਰੀਸੈਂਟ ਮਾਮਲਾ ਹੈਗਾ, ਇੱਕ ਵਾਰ ਥੋੜਾ ਟਾਈਮ ਦਿਓ, ਸਾਰੇ ਸੀਨੀਅਰ ਅਫਸਰ ਦੇਖਣਗੇ, ਜੋ ਵੀ ਐਵੀਡੈਂਸ ਆਊਗਾ ਮੁਲਾਜ਼ਮਾਂ ਦੇ ਅਗੇਂਸਟ ਵੀ ਆਊਗਾ ਤਾਂ ਅਸੀਂ ਕਾਰਵਾਈ ਕਰਾਂਗੇ ਡਿਪਾਰਟਮੈਂਟ।
ਇਹਦੇ ਚ ਕੋਈ ਇੰਜਰੀ?